ਕਿ ਕਿੰਨੀ ਦੂਰ ਤੱਕ ਇਹ ਕੇਸਰੀ ਨਿਸ਼ਾਨਾਂ ਵਾਲੇ ਟਰੈਕਟਰ, ਗੱਡੀਆਂ ਜਾਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਤੇ ਲੰਮਾ ਕਾਫਲਾ ਮੁੱਕਣ ਦਾ ਨਾਂ ਨਹੀਂ ਲੈ ਰਿਹਾ ਭਾਈ ਸਰਬਜੀਤ ਸਿੰਘ ਹੋਰਾਂ ਦੇ ਹੱਕ ਦੇ ਵਿੱਚ।
ਦੇਖੋ, ਕਾਫਲੇ ਦੀ ਲਾਈਨ ਨਹੀਂ ਟੁੱਟ ਰਹੀ ਔਰ ਲੋਕ ਆਪ ਮੁਹਾਰੇ ਇਸ ਵਕਤ ਚੱਲ ਰਹੇ ਆ।
ਅਸੀਂ ਆਪ ਕਈਆਂ ਪਿੰਡਾਂ 'ਚ ਹੁਣ ਹੋਰ ਰੂਟ ਥਾਣੀ ਹੋ ਕੇ ਆਏ ਆ, ਇਸੇ ਕਰਕੇ ਵੀ ਹਵਾ ਕੀ ਹੈ, ਤੇ ਕੋਈ ਪਿੰਡ ਐਸਾ ਨਹੀਂ ਜਿਹਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਕੋਈ ਐਸਾ ਮਾਹੌਲ ਨਹੀਂ, ਆਪ ਮੁਹਾਰੇ ਲੋਕ ਤੁਰੇ ਹੋਏ ਆ। ਹੁਣ ਤਾਂ ਸਿਰਫ ਬਸ ਮੋਹਰ ਲੱਗਣੀ ਬਾਕੀ ਰਹਿ ਗਈ ਹੈ, ਕੋਈ ਸ਼ੱਕ ਵਾਲੀ ਤਾਂ ਕੋਈ ਗੱਲ ਨਹੀਂ ਗੀ।
ਕਿਵੇਂ ਦੇਖਦੇ ਹੋ, ਵੱਡਾ ਕਾਫਲਾ ਲੰਘਿਆ, ਹਜੇ ਪਿੱਛੇ ਤੱਕ ਆਈ ਜਾਂਦੀ ਹੈ?
ਪੂਰੀ ਚੜ੍ਹਤਾ ਬਾਈ ਜੀ ਦੀ, ਫੁੱਲ ਚੜ੍ਹਤਾ ਜੀ, ਪੂਰਾ ਖਾਲਸੇ ਦੇ ਨਾਲ ਆ ਸਾਰਾ ਪਿੰਡ।
ਜਿਹੜੇ ਇੰਨੇ ਪ੍ਰਚਾਰਕ ਆ ਰਹੇ ਉਹਨਾਂ ਦੇ ਹੱਕ 'ਚ?
ਬਿਲਕੁਲ ਕੁੱਤੇ ਭੌਂਕਦੇ ਫਿਰਦੇ ਐਵੇਂ ਐਵੇਂ, ਨਚਾਰ ਤੁਰੇ ਫਿਰਦੇ ਨਚਾਰ, ਸਾਰੇ ਨਚਾਰ ਆ ਗਏ, ਕੋਈ ਉਹਨਾਂ ਦੇ ਪੱਲੇ ਨਹੀਂ, ਬਿਆਨ ਦੇ ਕੇ 2 ਘੰਟਿਆਂ ਬਾਅਦ ਬਦਲ ਜਾਂਦੇ ਆ। ਬਾਈ ਐਤਕੀ ਖਾਲਸਾ ਦਿਖਾਊਗਾ ਰੰਗ।
ਜਿੱਤੂਗਾ ਜੀ, ਬਹੁਤ ਵੱਡੀ ਵੋਟ ਤੇ ਜਿੱਤੂਗਾ ਜੀ।
ਕੌਣ ਜੀ?
ਸਰਬਜੀਤ ਸਿੰਘ ਖਾਲਸਾ ਜੀ।
ਤਸਵੀਰਾਂ ਤੁਹਾਨੂੰ ਭਾਈ ਰੂਪਾ ਤੋਂ ਦਿਖਾ ਰਹੇ ਹਾਂ, ਜਿੱਥੇ ਭਾਈ ਸਰਬਜੀਤ ਸਿੰਘ ਦਾ ਕਾਫਲਾ ਜਾ ਰਿਹਾ। ਪਹਿਲਾਂ ਉਸ ਪਾਸੇ ਤੋਂ ਤੁਹਾਨੂੰ ਜ਼ੂਮ ਇਨ ਕਰਕੇ ਦਿਖਾ ਦਈਏ ਕਿ ਕਿੰਨੀ ਦੂਰ ਤੱਕ ਇਹ ਕੇਸਰੀ ਨਿਸ਼ਾਨਾਂ ਵਾਲੇ ਟਰੈਕਟਰ, ਗੱਡੀਆਂ ਜਾਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਤੇ ਲੰਮਾ ਕਾਫਲਾ ਮੁੱਕਣ ਦਾ ਨਾਂ ਨਹੀਂ ਲੈ ਰਿਹਾ ਭਾਈ ਸਰਬਜੀਤ ਸਿੰਘ ਹੋਰਾਂ ਦੇ ਹੱਕ ਦੇ ਵਿੱਚ। ਕਿਸ ਤਰ੍ਹਾਂ ਚੋਣ ਪ੍ਰਚਾਰ ਦੇ ਵਿੱਚ ਲਗਾਤਾਰ ਕੇਸਰੀ ਨਿਸ਼ਾਨਾਂ ਵਾਲੀਆਂ ਇਹ ਗੱਡੀਆਂ ਤੇ ਟਰੈਕਟਰ ਇਸ ਕਾਫਲੇ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਹੈ। ਕਤਾਰ ਬੜੀ ਲੰਮੀ ਹੈ, ਨਾਲ ਦੀ ਨਾਲ ਤੁਹਾਨੂੰ ਕਤਾਰ ਵੀ ਜ਼ਰੂਰ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਡੇ ਨਾਲ ਇੱਥੇ ਲੋਕਾਂ ਦੀ ਗੱਲਬਾਤ ਕਰਾ ਦਿੰਦੇ। ਬਾਈ, ਕਿਵੇਂ ਹੋ?
ਵਧੀਆ ਵੀਰੇ, ਵਧੀਆ ਵੀਰੇ।
ਭਾਈ ਰੂਪਾ ਪਿੰਡ ਹੈ?
ਭਾਈ ਰੂਪਾ ਪਿੰਡ ਜੀ।
ਕਿਵੇਂ ਦੇਖਦੇ ਹੋ, ਵੱਡਾ ਕਾਫਲਾ ਲੰਘਿਆ, ਹਜੇ ਪਿੱਛੇ ਤੱਕ ਆਈ ਜਾਂਦੀ ਹੈ?
ਪੂਰੀ ਚੜ੍ਹਤਾ ਬਾਈ ਜੀ ਦੀ, ਫੁੱਲ ਚੜ੍ਹਤਾ ਜੀ।
ਕੀ ਕੀ ਕਹਿੰਦੀ ਹਵਾ ਫਿਰ ਭਾਈ ਰੂਪਾ ਇਸੇ ਇਲਾਕੇ ਦੀ?
ਭਾਈ ਰੂਪੇ ਦੀ ਹਵਾ ਫੁੱਲ ਆ ਵੀਰੇ, ਪੂਰਾ ਖਾਲਸੇ ਦੇ ਨਾਲ ਆ ਸਾਰਾ ਪਿੰਡ, ਸਾਰਾ ਪਿੰਡ।
ਕਿੱਡਾ ਕੁ ਕਾਫਲਾ ਤੁਸੀਂ ਜਾਂਦਾ ਦੇਖਿਆ ਇੱਧਰ?
ਮੰਨ ਕੇ ਚੱਲੋ ਜੀ 20 ਮਿੰਟ ਹੋ ਗਏ ਲੰਘੀ ਜਾਂਦਿਆਂ ਨੂੰ ਜੀ, ਹਾਲੇ ਪਤਾ ਨਹੀਂ ਕਿੰਨਾ ਕੁ ਪਿੱਛੇ ਆ।
ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ, ਕੀ ਕਹਿੰਦੀ ਹੈ ਹਵਾ ਫਰੀਦਕੋਟ ਦੀ ਹੁਣ?
ਫਰੀਦਕੋਟ ਸਰਬਜੀਤ ਦੇ ਹੱਕ 'ਚ ਜੀ।
ਭਾਈ ਸਰਬਜੀਤ ਸਿੰਘ।
ਹਾਂਜੀ।
ਕੀ ਲੱਗਦਾ ਬਾਈ ਜੀ?
ਹਵਾ ਵੀ ਬਹੁਤ ਜ਼ਿਆਦਾ ਹੈ ਸਰਬਜੀਤ ਦੀ, ਸਰਬਜੀਤ ਜਿੱਤੂਗਾ ਪਰਸੈਂਟ।
ਪਰ ਵੱਡੀਆਂ ਪਾਰਟੀਆਂ ਹੋਰ, ਰਵਾਇਤੀ ਪਾਰਟੀਆਂ
ਬਾਈ ਟਾਈਮ ਗੱਪ ਮਾਰੀ ਜਾਂਦੀਆਂ ਯਾਰ ਬਾਈ, ਕਿਸੇ ਤੋਂ ਕੁਛ ਨਹੀਂ ਲੈਣਾ ਬਾਈ। ਸਰਬਜੀਤ ਬੱਲੇ ਬੱਲੇ ਆ ਸਰਬਜੀਤ ਦੀ।
ਪਰ ਵੱਡੇ ਚਿਹਰੇ, ਫਿਲਮਾਂ ਦੇ ਸਿਤਾਰੇ ਆ ਗਏ ਜੀ।
ਉਹ ਤਾਂ ਬਾਈ ਉਹੀ ਆ, ਫੋਕੇ ਫੈਂਟ ਆ, ਫੋਕੇ ਫੈਂਟ ਆ ਉਹਨਾਂ ਦੇ। ਉਹ ਜਮਾ ਨਹੀਂ, ਉਹਦਾ ਫਿਲਮੀ ਐਕਟਰ ਹੈ, ਕੋਈ ਕਲਾਕਾਰ ਐਕਟਰ ਹੈ, ਉਹ ਜਮਾ ਹੀ ਨਹੀਂ ਕੁਛ ਕਰਦੇ ਪੰਜਾਬ ਦੇ ਵਿੱਚ ਆਪਣਾ।
ਕੀ ਲੱਗਦਾ ਬਾਪੂ ਜੀ?
ਉਹਨਾਂ ਦੇ ਪਾਰਟੀਆਂ ਬਥੇਰੇ ਗੱਪ ਸੁਣ ਸੁਣ ਹੰਬੇ ਪਏ ਲੋਕ ਜੀ।
ਸੁਣ ਕੇ ਹੰਬੇ ਪਏ ਆ ਇਹਨਾਂ ਤੋਂ।
ਵੀ ਹੱਕਦਾਰ ਆ ਕਰਨ।
ਇੱਥੋਂ ਦੇ ਰਹਿਣ ਵਾਲੇ ਵੀਰੇ?
ਪਿੰਡ ਕਾਲੋਕੇ ਜੀ।
ਕੀ ਲੱਗਦਾ ਭਾਈ, ਫਰੀਦਕੋਟ ਦੀ ਹਵਾ?
ਜਿੱਤੂਗਾ ਜੀ, ਬਹੁਤ ਵੱਡੀ ਵੋਟ ਤੇ ਜਿੱਤੂਗਾ ਜੀ।
ਕੌਣ ਜੀ?
ਸਰਬਜੀਤ ਸਿੰਘ ਖਾਲਸਾ ਜੀ।
ਅੱਛਾ ਜੀ, ਬਾਕੀ ਫਿਰ?
ਉਹ ਨਚਾਰ ਆ ਜੀ।
ਉਹ ਕਹਿੰਦੇ ਜੀ ਅਸੀਂ ਪੱਗ ਸਾਂਭਣੀ ਆ ਜੀ, punjab ਦੀ, punjab ਨੂੰ ਰੰਗਣਾ, punjab ਬਣਾਉਣਾ, ਸਾਰੀਆਂ ਪਾਰਟੀਆਂ ਦੇ ਦਾਅਵੇ ਇਹੀ ਆ।
ਪਹਿਲਾਂ ਨਾ ਬਣਾਦਾ, ਹੁਣ ਬਣਾਉਣਗੇ। ਪਹਿਲਾਂ ਕਿਉਂ ਨਹੀਂ ਬਣਾਇਆ ਉਹਨਾਂ ਨੇ? ਇੰਨਾ ਸਾਲ ਹੋ ਗਿਆ ਅਕਾਲੀਆਂ ਨੂੰ, ਕਾਂਗਰਸ ਨੂੰ, ਪਹਿਲਾਂ ਇਹਨਾਂ ਬਣਾਤਾ ਉਹਨਾਂ ਨੇ। ਹੁਣ ਸਾਡਾ ਇਹਨੇ ਸਾਡੀ ਪੱਗ ਡਿੱਗੀ ਵੀ ਸਿਰ ਤੇ ਰੱਖੀ ਸਾਡੇ ਨੇ। ਅਸੀਂ ਤਾਂ ਇਹਨੂੰ ਵੋਟ ਪਾਵਾਂਗੇ, ਇਹਨੂੰ ਜਿਤਾਵਾਂਗੇ, ਰਾਹੁਲ ਗਾਂਧੀ ਦੇ ਬਰਾਬਰ ਬਿਠਾਵਾਂਗੇ ਜਾ ਕੇ।
ਬਾਈ ਜੀ, ਕੀ ਹਾਲ ਹੈ ਜੀ? ਕਿਵੇਂ ਦੇਖਦੇ ਹੋ, ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਕੀ ਲੱਗਦਾ ਹੈ, ਇਹ ਹਵਾ ਕਿੱਧਰ ਨੂੰ ਜਾ ਰਹੀ ਹੈ?
ਹਵਾ ਬਾਈ ਇਹਦੇ ਬਾਹਰ ਨਾਲ ਜਾ ਰਹੀ ਹੈ ਜੀ, ਸਰਬਜੀਤ ਦੇ ਨਾਲ।
ਭਾਈ ਸਰਬਜੀਤ ਸਿੰਘ। ਬਾਕੀ ਪਾਰਟੀਆਂ ਦੇ ਵੀ ਦਾਅਵੇ ਵੱਡੇ ਆ, ਉਹ ਕਹਿੰਦੇ ਵੀ ਅਸੀਂ ਜਿੱਤਣਾ, ਸਾਡੀ ਜਿੱਤ ਪੱਕੀ ਆ।
ਨਾ ਜੀ ਨਾ, ਇਹਦੀ ਪੱਕੀ ਹੈ ਜਿੱਤ ਬਾਈ ਸਰਬਜੀਤ।
ਤੇ ਹੋਰ ਵੀ ਲੋਕ ਜਿਹੜੇ ਹੈਗੇ ਇੱਥੇ ਮੌਜੂਦ ਆ। ਬਾਈ, ਕਿਵੇਂ, ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ ਹਾਂ, ਨਾਲ ਦਾ ਪਿੰਡ ਹੀ ਆ ਕਾਲੋਕੇ ਜੀ।
ਕਾਲੋਕੇ।
ਹਾਂਜੀ।
ਕੀ ਲੱਗਦਾ ਬਾਈ, ਮਾਹੌਲ ਕੀ ਕਹਿੰਦਾ ਫਰੀਦਕੋਟ ਦਾ?
ਮਾਹੌਲ ਤਾਂ ਜੀ ਬਾਈ ਦੇ ਹੱਕ 'ਚ ਹੀ ਆ, ਸਰਬਜੀਤ ਸਿੰਘ ਖਾਲਸਾ ਦੇ ਜੀ, ਕਿਉਂਕਿ ਇਹਨਾਂ ਨੇ ਸ਼ਹੀਦੀਆਂ ਦਿੱਤੀਆਂ ਜੀ ਆਪਣੀ ਕੌਮ ਖਾਤਰ ਤੇ ਆਪਣੇ ਲੋਕਾਂ ਨੂੰ ਇਹਨਾਂ ਦਾ ਮੁੱਲ ਪਾਉਣਾ ਚਾਹੀਦਾ ਜੀ।
ਪਰ ਬਾਕੀ ਵਿਧਾਇਕ ਜਿਹੜੇ ਕੈਂਡੀਡੇਟ ਖੜੇ ਜੀ, ਉਹ ਕਹਿੰਦੇ ਸਾਡੀ ਉਂਗਲਾਂ ਦੇ ਉੱਤੇ ਰੱਟੇ ਹੋਏ ਆ ਜਿਹੜੇ ਇੱਥੇ ਦੇ ਮੁੱਦੇ ਆ।
ਆਪਾਂ ਸਾਰੇ ਸਮਝਦੇ ਜੀ, ਆਪਣੀਆਂ ਸਰਕਾਰਾਂ ਨੇ ਹੁਣ ਤੱਕ ਝੂਠ ਮਾਰ ਕੇ ਵੋਟਾਂ ਲੈਤੀਆਂ ਜੀ ਤੇ ਉਹ ਹੁਣ ਵੀ ਉਹ ਐਂ ਚਾਹੁੰਦੇ ਆ ਵੋਟਾਂ ਲੈਣੀਆਂ ਜੀ, ਪਰ ਲੋਕ ਹੁਣ ਪਹਿਲਾਂ ਨਾਲੋਂ ਬਹੁਤ ਜਾਗਰੂਕ ਹੋ ਗਏ ਜੀ ਤੇ ਸ਼ਹੀਦਾਂ ਸਿੰਘਾਂ ਦੀਆਂ ਕੁਰਬਾਨੀਆਂ ਨੂੰ ਸਮਝਦੇ ਆ ਜੀ। ਇਸ ਲਈ ਲੋਕਾਂ ਨੂੰ ਸਮਝਣਾ ਚਾਹੀਦਾ ਜੀ।
ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ ਜੀ?
ਇੱਥੋਂ ਦੇ ਰਹਿਣ ਵਾਲੇ ਜੀ।
ਕੀ ਲੱਗਦਾ ਹੈ, ਕੀ ਕਹਿੰਦੀ ਫਰੀਦਕੋਟ ਦੀ ਹਵਾ?
ਉਹ ਜਿੱਤਾਂਗੇ, ਕਲੀਅਰ ਹੈ, ਕਲੀਅਰ।
ਕੌਣ ਜਿੱਤੂਗਾ ਜੀ?
ਸਰਬਜੀਤ ਸਿੰਘ ਖਾਲਸਾ, ਬਹੁਤ ਵੱਡੀ ਲੀਡ ਤੇ।
ਸਰਬਜੀਤ ਸਿੰਘ। ਬਾਈ ਜੀ, ਬਾਕੀ ਪਾਰਟੀਆਂ ਕਹਿ ਰਹੀਆਂ ਵੀ ਅਸੀਂ ਰਵਾਇਤੀ ਪਾਰਟੀਆਂ, ਪੁਰਾਣੀਆਂ ਪਾਰਟੀਆਂ, ਤਜਰਬੇ ਉਹਨਾਂ ਦੇ,
ਉਹਨਾਂ ਨੇ ਕੀਤਾ ਹੀ ਕੁਛ ਨਹੀਂ, ਉਹਨਾਂ ਨੇ ਕੀਤਾ ਹੀ ਕੁਛ ਨਹੀਂ। ਤਜਰਬੇ ਤੁਜਰਬੇ ਫੇਲ ਹੈ।
ਜਿਹੜੇ ਇੰਨੇ ਪ੍ਰਚਾਰਕ ਆ ਰਹੇ ਉਹਨਾਂ ਦੇ ਹੱਕ 'ਚ।
ਬਿਲਕੁਲ ਕੁੱਤੇ ਭੌਂਕਦੇ ਫਿਰਦੇ ਐਵੇਂ ਐਵੇਂ, ਨਚਾਰ ਤੁਰੇ ਫਿਰਦੇ ਆ, ਨਚਾਰ।
ਸਾਰੇ ਨਚਾਰ ਆ ਗਏ, ਕੋਈ ਉਹਨਾਂ ਦੇ ਪੱਲੇ ਨਹੀਂ, ਬਿਆਨ ਦੇ ਕੇ 2 ਘੰਟਿਆਂ ਬਾਅਦ ਬਦਲ ਜਾਂਦੇ ਆ। ਬਾਈ ਐਤਕੀ ਖਾਲਸਾ ਦਿਖਾਊਗਾ ਰੰਗ। ਚਾਰੇ ਸੀਟਾਂ ਪੱਕੀਆਂ।
ਸਿੰਘ ਸਾਹਿਬ ਜੀ, ਕਿਵੇਂ ਦੇਖਦੇ ਹੋ ਤੁਸੀਂ, ਮਾਹੌਲ ਦੇਖਿਆ ਹੁਣ ਇੱਥੇ?
ਭਾਈ ਸਾਹਿਬ ਆ ਗਏ ਨੇ, ਆਹ ਦੇਖੋ ਕਾਫਲੇ ਦੀ ਲਾਈਨ ਨਹੀਂ ਟੁੱਟ ਰਹੀ ਔਰ ਲੋਕ ਆਪ ਮੁਹਾਰੇ ਇਸ ਵਕਤ ਚੱਲ ਰਹੇ ਆ। ਮੈਨੂੰ ਲੱਗਦਾ ਵੀ ਲੋਕ ਪੁੱਛ-ਪੁੱਛ ਕੇ ਨਾਲ ਮਿਲ ਰਹੇ ਕਾਫਲੇ ਦੇ, ਕਿਸੇ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਕਾਫਲਾ ਜਾ ਕਿੱਧਰ ਨੂੰ ਤੇ ਆ ਕਿੱਧਰ ਨੂੰ ਰਿਹਾ।
ਉਲਝੇ ਵੀ ਫਿਰਦੇ ਆ।
ਹਾਂ, ਮੈਂ ਇਹ ਸਮਝਾਂ ਵੀ ਆਪੇ ਨੂੰ ਚੱਲ ਰਹੇ ਸਾਰੇ, ਤੋ ਇਹਨਾਂ ਨੂੰ ਕੋਈ ਚਲਾ ਨਹੀਂ ਰਿਹਾ, ਕੁਦਰਤ ਹੀ ਚਲਾ ਰਹੀ ਹੈ ਇਹਨਾਂ ਨੂੰ। ਇਸ ਵਕਤ ਇੰਨਾ ਵੱਡਾ ਹੁਲਾਰਾ ਸੰਗਤ ਵਿੱਚ ਜਿਹੜਾ ਅਸੀਂ ਵੇਖ ਰਹੇ ਹਾਂ।
ਕੀ ਕੀ ਨਜ਼ਾਰਾ ਤੱਕਿਆ ਜੀ ਤੁਸੀਂ ਇੱਥੇ?
ਬਿਲਕੁਲ ਮਹਾਰਾਜ, ਨਜ਼ਾਰਾ ਕੋਈ ਕਹਿਣ ਦੀ ਗੱਲ ਹੀ ਨਹੀਂ ਕਿ ਅਤਕਥਨੀ ਥੋੜਾ ਏ। ਇਹ ਤਾਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਕੀ ਹੈ? ਅਸੀਂ ਆਪ ਕਈਆਂ ਪਿੰਡਾਂ 'ਚ ਹੁਣ ਹੋਰ ਰੂਟ ਥਾਣੀ ਹੋ ਕੇ ਆਏ ਹਾਂ, ਇਸੇ ਕਰਕੇ ਵੀ ਹਵਾ ਕੀ ਹੈ। ਤੇ ਕੋਈ ਪਿੰਡ ਐਸਾ ਨਹੀਂ ਜਿਹਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਕੋਈ ਐਸਾ ਮਾਹੌਲ ਨਹੀਂ, ਆਪ ਮੁਹਾਰੇ ਲੋਕ ਤੁਰੇ ਹੋਏ ਆ। ਤੇ ਗੁਰੂ ਦੀ ਕਲਾ ਵਰਤਣੀ ਹੈ, ਪਿਛਲੇ ਤਿੰਨਾਂ ਚੌਹਾਂ ਦਿਨਾਂ 'ਚ ਸਾਰੀ ਖੇਡ ਵਰਤਦੀ ਹੁੰਦੀ ਆ, ਉਹ ਮਾਹੌਲ ਬਣ ਗਿਆ।
ਹੁਣ ਤਾਂ ਸਿਰਫ ਬਸ ਮੋਹਰ ਲੱਗਣੀ ਬਾਕੀ ਰਹਿ ਗਈ ਹੈ, ਕੋਈ ਸ਼ੱਕ ਵਾਲੀ ਤਾਂ ਕੋਈ ਗੱਲ ਨਹੀਂ ਗੀ। ਤੇ ਮੈਂ ਹੀ ਪਿੱਛੇ ਵੀ ਬੇਨਤੀ ਕਰਕੇ ਆਇਆ ਵੀ ਭਾਈ ਬੇਅੰਤ ਸਿੰਘ ਨੇ ਸਿਰ ਦਿੱਤਾ ਸੀਗਾ, ਅਸੀਂ ਤਾਂ ਸਿਰਫ ਅੰਗੂਠਾ ਹੀ ਲਾਉਣਾ ਪਹਿਲੀ ਨੂੰ। ਇਸ ਕਰਕੇ ਸਾਡਾ ਫਰਜ਼ ਬਣਦਾ ਵੀ ਪਹਿਲੀ ਨੂੰ ਲਾ ਕੇ ਤੇ ਆਪਾਂ ਸੱਚੀ ਸੁੱਚੀ ਸ਼ਰਧਾਂਜਲੀ ਭੇਟ ਕਰੀਏ।
ਜੀ ਬਿਲਕੁਲ, ਹੋਰ ਆਸੇ-ਪਾਸੇ ਦੇ ਲੋਕਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਜੀ?
ਇੱਥੋਂ ਦੇ ਰਹਿਣ ਵਾਲੇ ਜੀ।
ਕੀ ਕਹਿੰਦੀ ਹਵਾ ਫਿਰ ਇੱਥੋਂ ਦੀ?
ਹਵਾ ਇੱਕ ਦੀ ਸਰਬਜੀਤ ਸਿੰਘ ਦੀ ਹੈ।
ਫੁੱਲ ਹਵਾ ਬਣੀ ਵੀ ਹੈ ਜੀ।
ਹਾਂ ਹਾਂ ਹਾਂ, ਪੂਰੀ ਸਰਬਜੀਤ ਖਾਲਸੇ ਦੀ।
ਹੁਣ ਬਾਕੀ ਝੰਡੇ ਫਿਰ ਜਿਹੜੇ ਚੱਕੇ ਹੁੰਦੇ ਜੀ ਪਾਰਟੀਆਂ ਦੇ, ਤੁਸੀਂ ਵੀ ਤਾਂ ਕਿਸੇ ਦੇ ਮਗਰ ਪਹਿਲਾਂ ਹੋਵੋਗੇ ਹੀ।
ਤੁਰੇ ਫਿਰਦੇ ਆ। ਅੱਗੇ ਬਥੇਰੇ ਆ, ਅੱਗੇ ਕਾਂਗਰਸ ਨੂੰ ਪਾਉਂਦੇ ਰਹੇ ਆ, ਅਕਾਲੀਆਂ ਨੂੰ ਪਾਉਂਦੇ ਰਹੇ ਆ, ਇੱਕ ਦੀ ਸਰਬਜੀਤ ਖਾਲਸੇ ਨੂੰ ਪਾਵਾਂਗੇ।
ਕੀ ਤੁਸੀਂ ਕੀ ਕਹਿੰਦੇ?
ਅਸੀਂ ਵੀ ਇਸੇ ਨੂੰ ਪਾਵਾਂਗੇ, ਸਰਬਜੀਤ ਖਾਲਸਾ ਨੂੰ ਪਾਵਾਂਗੇ ਵੋਟ ਜੀ।
ਬਾਕੀਆਂ ਨੂੰ ਕਿਉਂ ਨਕਾਰਤਾ ਜੀ?
ਬਾਅਦ ਜੀ ਕੀਤਾ ਹੋਵੇ ਨਾ ਕਹੇ ਹੋਵੇ, ਜਿਹਦੇ ਸਾਨੂੰ ਚੰਗਾ ਇਹ ਲੱਗਦਾ ਜੀ। ਅੱਜ ਕੁਰਬਾਨੀ ਤਾਂ ਹੈ ਜੀ ਇਹਨਾਂ ਦੀ, ਕੋਈ ਕੁਰਬਾਨੀ ਕਰੀ ਆ ਅਕਸਰ, ਤਾਂ ਪਾਵਾਂਗੇ ਜੀ ਇਹਨਾਂ ਨੂੰ ਵੋਟ।
ਬਾਈ ਜੀ, ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਕੀ ਲੱਗਦਾ ਹੈ ਇਸ ਵਾਰ?
ਕਲੀਅਰ ਆ ਰਹੀ ਸੀਟ।
ਕਿਹਦੀ ਜੀ?
ਆਪਣੇ ਭਾਈ ਸਰਬਜੀਤ ਦੀ।
ਭਾਈ ਸਰਬਜੀਤ ਸਿੰਘ।
ਹਾਂ।
ਬਾਕੀ ਪਾਰਟੀਆਂ ਨੂੰ ਪਿੱਛੇ ਕਿਉਂ ਕਰਤਾ ਜੀ? ਉਹ ਕਹਿੰਦੇ ਵੀ ਅਸੀਂ ਨਾਮਵਰ ਪਾਰਟੀਆਂ, ਪੁਰਾਣੀਆਂ ਪਾਰਟੀਆਂ, ਸਾਡੇ ਆਗੂ ਬੜੇ ਤਜਰਬੇਕਾਰ ਹੈ ਜੀ।
ਇਹ ਜੀ ਦੇਖੋ, ਇਹ ਧਰਮ ਦਾ ਵਿਸ਼ਾ, ਐਡੀ ਵੱਡੀ ਪਰਿਵਾਰ ਦੀ ਕੁਰਬਾਨੀ ਆ, ਛੋਟੇ ਛੋਟੇ ਬੱਚੇ ਰੋਲ ਕੇ ਵਿਚਾਰਾ ਸ਼ਹੀਦ ਹੋਇਆ, ਧਰਮ ਦੇ ਵਾਸਤੇ ਇੱਕ ਜਾਨ ਦਿੱਤੀ ਉਹਨੇ, ਕਿਹੜਾ ਆਪਦੇ ਪਰਸਨਲ ਵਾ ਪੱਕੀ ਅਗਲੀ।
ਉਹ ਤੁਹਾਨੂੰ ਲੱਗਦਾ ਵੀ ਸੀਟ ਪੱਕੀ? ਇੱਥੇ ਕੁਝ ਲੋਕ ਬੈਠੇ। ਬਾਈ ਜੀ, ਕਿਵੇਂ ਹੋ? ਕੀ ਲੱਗਦਾ ਬਾਈ, ਫਰੀਦਕੋਟ ਦੀ ਹਵਾ ਕੀ ਕਹਿੰਦੀ ਆ?
ਦੇਖੋ ਜੀ, ਮੌਕੇ ਤੇ ਪਤਾ ਲੱਗੂ ਹੁਣ ਤਾਂ ਵੋਟਾਂ ਤੋਂ ਬਾਅਦ ਕਿਹਦਾ ਰਿਜ਼ਲਟ। ਹਾਂ।
ਥੋੜੇ ਦਿਨ ਰਹਿ ਗਏ।
ਹਾਂ, ਥੋੜੇ ਦਿਨ, 1 ਜੂਨ ਦੀਆਂ ਵੋਟਾਂ ਗਈਆਂ, ਪਤਾ ਲੱਗ ਜੂ। ਬਾਕੀ ਲੋਕਾਂ ਦਾ ਉਤਸ਼ਾਹ ਤਾਂ ਇੱਧਰ ਵੀ ਬਹੁਤ ਹੈਗਾ, ਸਰਬਜੀਤ ਖਾਲਸਾ ਕੰਨੀ ਵੀ ਬਹੁਤ ਆ ਲੋਕਾਂ ਦਾ। ਹਾਂ।
ਬਾਈ, ਕਿਵੇਂ ਹੋ? ਕੀ ਲੱਗਦਾ ਫਰੀਦਕੋਟ ਦੀ ਹਵਾ ਕੀ ਕਹਿੰਦੀ ਹੈ ਜੀ?
ਵਧੀਆ ਜੀ, ਬੰਦਾ ਕਿ ਸਰਕਾਰ ਆ ਜਾਏ, ਵਧੀਆ ਜੀ।
ਹਾਂਜੀ?
ਵਧੀਆ ਵਧੀਆ ਜੀ, ਸਰਕਾਰ ਆ ਜਾਏ ਇਹ ਵਧੀਆ।
ਕਿਹਦੀ ਜੀ?
ਇਹੀ।
ਇਹੀ ਕਿਹਦੀ?
ਆਪਣੀ ਆਹ ਨੰਗੀ ਸਰਕਾਰ ਆ, ਨੰਗੀ ਆ ਜਿਹੜੀ ਆਹ ਗਿਆ, ਇਹਦਾ ਨਾਂ ਕੀ ਭੁੱਲਿਆ ਖੜਾ ਨਾਂ ਜੀ, ਮੈਨੂੰ ਭੁੱਲਿਆ ਵਾ।
ਕਰਮਜੀਤ ਅਨਮੋਲ।
ਹਾਂ, ਇਹਨਾਂ ਦੀ।
ਕਰਮਜੀਤ ਅਨਮੋਲ ਹੋਰਾਂ ਦੀ?
ਹਾਂ ਜੀ।
ਸਰਬਜੀਤ ਖਾਲਸਾ ਵੀ ਖੜੇ ਆ, ਕਰਮਜੀਤ ਅਨਮੋਲ ਵੀ ਖੜੇ ਆ।
ਇਹਨਾਂ ਦੀ ਆ ਜੀ ਵੋਟ, ਇਹਨਾਂ ਨੂੰ ਹੀ ਪਾਉਣੀ ਆ ਜੀ।
ਇਹਨਾਂ ਨੂੰ ਪਾਉਣੀ। ਬਾਈ ਹੋਰੀ ਨਾ ਭੁੱਲ ਗਏ। ਬਾਈ ਜੀ, ਕਿਵੇਂ ਹੋ ਜੀ? ਕੀ ਲੱਗਦਾ ਇਸ ਵਾਰ ਜੀ ਫਰੀਦਕੋਟ ਕਿੱਧਰ ਜਾ ਸਕਦੇ ਲੋਕ?
ਅਜੇ ਤਾਂ ਉਹੀ ਆ ਜੀ, ਡਾਮਾਡੋਲ ਕੰਮ ਹੀ ਹੈ।
ਅਜੇ ਡਾਮਾਡੋਲ ਹੈ ਜੀ। ਹੁਣ ਤਾਂ ਮੈਚ ਕਹਿੰਦੇ ਮਗਿਆ ਪਿਆ ਜੀ ਖਾੜਾ।
ਤੇ ਮਗਿਆ ਬਾਈ ਆ ਗਿਆ।
ਮਗਿਆ ਪਿਆ ਖਾੜਾ। ਬਾਈ, ਕੀ ਲੱਗਦਾ ਜੀ?
ਜੀ, ਬਰਨਾਲਾ ਏਰੀਆ ਦਾ।
ਬਰਨਾਲਾ ਏਰੀਆ ਤੁਹਾਡਾ। ਤੋਂ ਬਰਨਾਲਾ ਏਰੀਆ ਤੇ ਹੋਰ ਉੱਧਰ ਬਾਈ ਹੋਰੀ ਬੈਠੇ, ਇਹਨਾਂ ਨੂੰ ਵੀ ਜ਼ਰੂਰ ਪੁੱਛਾਂਗੇ ਕਿ ਕੀ ਲੱਗਦਾ ਜੀ ਫਰੀਦਕੋਟ ਦੀ ਲੋਕ ਕਿਸ ਵੱਲ ਇਸ ਵਾਰ ਜਾ ਸਕਦੇ ਆ, ਕਿਹਨੂੰ ਫਤਵਾ ਦੇ ਕੇ ਭੇਜ ਸਕਦੇ?
ਇਹਨੂੰ ਕੋਈ ਦੇ ਸਕਣਗੇ ਜੀ।
ਹਾਂਜੀ?
ਇਸੇ ਨੂੰ ਦੇਣਗੇ, ਖਾਲਸੇ ਨੂੰ।
ਖਾਲਸੇ ਨੂੰ?
ਹਾਂ।
ਖਾਲਸੇ ਨੂੰ ਕਿਉਂ ਲੱਗਦਾ ਤੁਹਾਨੂੰ ਵੀ ਇਸ ਵਾਰ ਫਰੀਦਕੋਟ ਦੇ ਲੋਕ? ਪਿਛਲੀ ਵਾਰੀ ਕਲਾਕਾਰ ਸੀਗੇ, ਉਹਨਾਂ ਨੂੰ ਉਦੋਂ ਜਿਤਾਇਆ ਸਦੀਕ ਹੋਰਾਂ ਨੂੰ, ਹੁਣ ਵੀ ਕਲਾਕਾਰ ਆਏ ਆ, ਉਹਨਾਂ ਦੇ ਹੱਕ 'ਚ ਬਹੁਤ ਕਲਾਕਾਰ ਆਏ ਆ ਜੀ, ਹੰਸਰਾਜ ਹੰਸ ਹੋਰੀ ਖੜੇ ਆ ਜੀ, ਫਿਰ ਉਹ ਵੱਡੀਆਂ ਪਾਰਟੀਆਂ ਕਿਉਂ ਨਹੀਂ?
ਇਹ ਪਾਰਟੀਆਂ ਬੇਸ ਤੇ ਨਹੀਂ, ਕੁਰਬਾਨੀ ਬੇਸ ਤੇ ਕੰਮ ਚੱਲ ਰਿਹਾ।
ਕੁਰਬਾਨੀ ਦੇ?
ਹਾਂ, ਉਹਨਾਂ ਦੀ ਕੁਰਬਾਨੀ ਹੈ।
ਤੁਹਾਨੂੰ ਬਾਈ ਕੀ ਲੱਗਦਾ ਜੀ?
ਬਹੁਤ ਚੰਗਾ ਲੱਗਦਾ ਜੀ।
ਚੰਗਾ ਤਾਂ ਲੱਗਦਾ, ਕੌਣ ਚੰਗਾ ਲੱਗਦਾ ਜੀ?
ਚੰਗਾ ਹੀ ਇਹੀ ਲੱਗਦਾ।
ਇਹੀ ਸਰਬਜੀਤ ਸਿੰਘ ਹੋਰਾਂ?
ਸਰਬਜੀਤ, ਹਾਂ ਜੀ, ਹਾਂ।
ਸੋ ਬਿਲਕੁਲ ਕਾਫਲਾ ਬੇਸ਼ੱਕ ਲੰਘਿਆ, ਪਰ ਉਸ ਤੋਂ ਇਲਾਵਾ ਅਸੀਂ ਆਸੇ-ਪਾਸੇ ਦੇ ਲੋਕਾਂ ਨਾਲ ਜੋ ਗੱਲਬਾਤ ਕੀਤੀ ਹੈ, ਜੋ ਇੱਥੇ ਮੌਜੂਦ ਸੀ, ਜਿਨ੍ਹਾਂ ਨੇ ਦੇਖਿਆ ਕਾਫਲਾ ਜਾਂ ਲੋਕ ਇੱਥੇ ਖੜੇ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਵਿਚਾਰ ਤੁਹਾਨੂੰ ਕਿੱਦਾਂ ਦੇ ਲੱਗੇ, ਤੁਹਾਡੀਆਂ ਟਿੱਪਣੀਆਂ ਕੀ ਹੈ, ਤੁਸੀਂ ਇਸ ਇਲਾਕੇ ਨਾਲ ਸੰਬੰਧਿਤ ਹੋ ਤਾਂ ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ satnam singh, punjabi lok channel.